ਲਖਬੀਰ ਕੱਲਾ ਹੀ ਬੈਠਾ ਵਾ ਲੱਗਦਾ। ਮੇਰਾ ਇਰਾਦਾ ਵਾ ਜਾ ਕੇ ਇਹਦੇ ਨਾਲ ਗੱਲ ਕਰਾਂ। ਇਹਨੇ ਨੀ ਮੇਰੇ ਨਾਲ ਕੋਈ ਵੀ ਗੱਲ ਕੀਤੀ ਓਦਾਂ। ਇਹਨੂੰ ਪੁੱਛਣੀ ਆ ਪਿਆ ਵੇਖ ਲਾ ਸਵਾਦ ਆਪਣੀ ਮਰਜ਼ੀ ਦਾ ਵਿਆਹ ਕਰਵਾਉਣ ਦੇ, ਹੁਣ ਨਤੀਜੇ ਭੁਗਤਣ ਲਈ ਤਿਆਰ ਹੋ ਜਾ। ਜਾਨੀ ਆ ਇਹਦੇ ਵੱਲ ਮੈਂ। ਲਖਬੀਰ।
ਹਾਂਜੀ ਭਾਬੀ।
ਲਿਆਵਾਂ ਰੋਟੀ? ਰੋਟੀ ਖਾ ਲਾ ਬੁਰਕੀ।
ਨਹੀਂ, ਰੋਟੀ ਦਾ ਨਹੀਂ ਮਨ ਹੈਗਾ ਖਾਣ ਦਾ ਜੀ।
ਲੈ ਦੱਸ, ਰੋਟੀ ਛੱਡਿਆ ਕਿੰਨਾ ਕੁ ਚਿਰ ਗੁਜ਼ਾਰਾ ਵਾ? ਅਕਸਰ ਖਾਣੀ ਪੈਣੀ ਆ। ਤੇ ਮੂੰਹ ਸੁੱਟ ਕੇ ਕੀ ਬੈਠਾ ਵਾ? ਆ ਜਿਹੜੀ ਗੱਲ ਹੋਈ ਨਾ, ਇਹਦਾ ਕੋਈ ਨਾ ਕੋਈ ਹੱਲ ਕੱਢੋ। ਏਦਾਂ ਨੀਗਾ ਟਾਈਮ ਪਾਸ ਹੋਣਾ।
ਹੱਲ ਆਉਣ ਆਉਣਗੇ ਤੇ ਫੇਰ ਹੀ ਨਿਕਲਣਾ ਵਾ। ਹੁਣ ਅਸੀਂ ਦੱਸੋ ਕੀ ਕਰੀਏ ਫਿਰ ਹੁਣ?
ਵੀ ਉਹਨਾਂ ਕੀਤਾ ਆਉਣਾ ਕਿ ਨਹੀਂ ਆਉਣਾ, ਕੀ ਕਰਦੇ ਫਿਰਦੇ ਆ। ਨਾਲੇ ਆ ਜਿਹੜੀ ਤੂੰ ਤੁਹਾਡੇ ਤੇ ਲਾਤੀ ਆ ਵੀ ਦਾਜ ਮੰਗਦੇ ਆ, ਕਿਹੜੇ ਵੇਲੇ ਇਹਦੇ ਕੋਲ ਦਾਜ ਮੰਗਿਆ ਸੀ? ਜਿੱਦਣ ਵਿਆਹੀ ਆਈ ਸੀ ਅਸੀਂ ਤਾਂ ਉਦੋਂ ਤੰਗ ਨਾ ਕੀਤਾ ਵੀ ਤੈਨੂੰ ਲੀੜਾ ਕੱਪੜਾ ਨਹੀਂ ਉਹਨਾਂ ਨੇ ਦਿੱਤਾ।
ਉਹ ਇਹ ਗੱਲ ਤੇ ਮੈਂ ਉਹਦੇ ਭਰਾ ਨੂੰ ਵੀ ਕਹਿ ਤੀ। ਬਾਕੀ ਮੈਂ ਵੀ ਇੱਕ ਵਾਰੀ ਤੂੰ ਪੁੱਛ ਲੈ ਇੱਕ ਵਾਰੀ, ਜੇ ਤੈਨੂੰ ਸੱਚ ਦੱਸਦੀ ਤਾਂ ਠੀਕ ਆ, ਨਹੀਂ ਤੂੰ ਇੱਥੇ ਆ ਜਾ ਫਿਰ। ਹੁਣ ਜਾਂ ਤੇ ਆਊਗੀ ਤਾਂ ਆਊਗੀ ਤਾਂ ਹੀ ਆ।
ਇੱਥੇ ਤਾਂ ਨਹੀਂ ਉਹਨਾਂ ਨੇ ਆਉਣਾ। ਮੈਨੂੰ ਨਹੀਂ ਪਤਾ ਵੀ ਇੱਥੇ ਆਉਣਾ ਕਿ ਨਹੀਂ ਆਉਣਾ, ਪਰ ਇੱਕ ਗੱਲ ਹੀ ਉਹ ਜਿੱਦਾਂ ਦੀ ਗੱਲ ਉਹਨੇ ਦੱਸੀ ਆ ਨਾ, ਜੇ ਜਾ ਕੇ ਚਾਰ ਅੱਖਰ ਉਹਨੇ ਲਿਖ ਕੇ ਦੇਤੇ ਨਾ, ਸਾਰਾ ਟੱਬਰ ਬੱਝਾ ਮਰ ਜਾਣਾ ਵਾ। ਤੂੰ ਤੇ ਨਾਲ ਨਾ ਫਸਣਾ ਹੀ ਫਸਣਾ ਸੀ। ਤੂੰ ਤੇ ਕੀਤੀ ਸੀ ਉਹਦਾ ਆਪਣੀ ਮਰਜ਼ੀ, ਤੂੰ ਨਾਲ ਸਾਨੂੰ ਵੀ ਸਾਰਿਆਂ ਨੂੰ ਮਰਵਾਉਣਾ ਵਾ। ਮਾਤਾ ਦੇ ਨਾ ਬੁੱਢੇ ਬਾਰੇ ਹੁਣ ਹੱਡ ਬਣਾਵੀਂ ਚੰਗਾ। ਆਹ ਕਮੀ ਰਹਿ ਗਈ ਸੀਗੀ, ਇਹ ਹੁਣ ਤੂੰ ਪੂਰੀ ਕਰ ਦੇ। ਵੀ ਅੱਜ ਕੱਲ ਨਾ ਜਨਾਨੀਆਂ ਦੀ ਪਤਾ ਕਿੰਨੀ ਸੁਣਵਾਈ ਆ, ਬੁਰਾ ਹਾਲ ਹੋ ਜਾਣਾ ਈ ਆ ਸਾਰਿਆਂ ਦਾ।
ਉਹ ਨਹੀਂ, ਉਦੋਂ ਤਾਂ ਸਾਰੇ ਜਾਣੇ ਕਹੀ ਜਾਂਦੇ ਸੀ ਵੀ ਉਹਨੂੰ ਘਰੋਂ ਕੱਢ ਦੇ, ਘਰੋਂ ਕੱਢ ਦੇ, ਹੁਣ ਘਰੋਂ ਕੱਢ ਦੇ ਦਿੱਤਾ ਵਾ, ਹੁਣ ਤੁਸੀਂ ਫੇਰ ਮੇਰੇ ਦੁਆਲੇ ਹੋਈ ਜਾਂਦੇ ਜੇ।
ਵੇ ਘਰੋਂ ਤਾਂ ਅਸੀਂ ਚੰਗੇ ਵਾਸਤੇ ਹੀ ਕਿਹਾ ਸੀ। ਹੁਣ ਜੇ ਆ ਵੀ ਗਈ ਨਾ, ਉਹ ਤੇ ਯਕੀਨ ਕਿਹਨੇ ਕਰਨਾ ਵਾ? ਤੂੰ ਕਰੇਂਗਾ ਯਕੀਨ ਕਿ ਜਾਂ ਮੈਂ ਕਰੂੰਗੀ? ਮੈਂ ਤਾਂ ਉਹਦੇ ਹੱਥੋਂ ਪਾਣੀ ਨਾ ਲੈ ਕੇ ਘੁੱਟ ਪੀਵਾਂ, ਜਿੱਦਾਂ ਦਾ ਉਹਨੇ ਕੰਮ ਕੀਤਾ ਵਾ। ਆਹ ਜਿਹੜਾ ਦਾਜ ਵਾਲਾ ਪਵਾੜਾ ਸੀ, ਇਹ ਥੋੜਾ ਸਾਨੂੰ ਪਤਾ ਸੀ ਵੀ ਆਹ ਸਿਆਪਾ ਨੇ ਜਾ ਕੇ ਉੱਥੇ ਪਾਉਣਾ ਸੀ।
ਉਹ ਮੈਨੂੰ ਕਿਹੜਾ ਪਤਾ ਸੀ ਵੀ ਉਹਨੇ ਆਹ ਗੱਲ ਕਰ ਦੇਣੀ ਘਰ ਜਾ ਕੇ ਵੀ ਦਾਜ ਮੰਗਦੇ ਆ। ਮੈਨੂੰ ਕੀ ਗੱਲ ਦਾ ਪਤਾ ਹੁੰਦਾ ਤੇ ਇਹਨੂੰ ਕਿੱਦਾਂ ਇਦਾਂ ਕੋ ਭੇਜਣਾ ਸੀ ਨਹੀਂ ਤੇ ਫਿਰ।
ਫੇਰ ਫੋਨ ਕਰਕੇ ਉਹਨੂੰ ਪੁੱਛ ਵੀ ਕੀ ਦਾਜ ਮੰਗਿਆ ਸੀ ਤੇਰੇ ਕੋਲ। ਜੇ ਦਾਜ ਮੰਗਣਾ ਸੀ ਨਾ, ਜਿੱਦਣ ਵਿਆਹ ਹੋਇਆ ਸੀ ਮੈਂ ਉਦਣ ਮੰਗਣਾ ਸੀ, ਹੁਣ ਨਹੀਂ ਮੰਗਣਾ ਸਾਲ ਬਾਅਦ। ਹੱਦ ਹੋ ਗਈ ਤੇਰੇ ਵਾਲੀ, ਚੰਗਾ ਪਾਉਣੀ ਆ ਤੇ ਚੰਗਾ ਹੰਡਾਉਂਦੀ ਆ, ਤੇ ਫੇਰ ਵੀ ਆਹ ਤੂੰ ਤਾਂ ਲਾਉਂਦੀ ਆ ਸਾਡੇ ਤੇ।
ਤੇ ਜੇ ਮੈਂ ਹੁਣ ਫੋਨ ਕੀਤਾ ਨਾ, ਕੰਮ ਫੇਰ ਦੂਜੇ ਪਾਸੇ ਨੂੰ ਹੋ ਜਾਣਾ ਵਾ ਵੀ ਇਹਨਾਂ ਨੂੰ ਲੋੜ ਵਾ ਤਾਂ ਫੋਨ ਕਰਨ ਦੇ।
ਲੋੜ ਲਾੜ ਸਾਨੂੰ ਕਾਹਦੀ ਆ? ਅਸੀਂ ਤੇ ਨਾ ਹੱਥ ਜੋੜਨੇ ਗਾੜੀ ਵੀ ਅਸੀਂ ਨਹੀਂ ਲਿਆਉਣਾ, ਰੱਖੋ ਉੱਥੇ ਹੀ। ਹੁਣ
ਮੈਨੂੰ ਤੇ ਆਪ ਨਹੀਂ ਸਮਝ ਆਉਣ ਡਈ ਮੈਂ ਹੁਣ ਦੱਸ ਕੀ ਕਰਾਂ ਫਿਰ।
ਮੈਂ ਤੈਨੂੰ ਸਲਾਹ ਦਵਾਂ?
ਦੱਸੋ।
ਉਹਦੇ ਕੇਸ ਕਰਨ ਤੋਂ ਪਹਿਲਾਂ ਪਹਿਲਾਂ ਤੂੰ ਹੀ ਲਿਖ ਕੇ ਦੇ ਦੇ ਉੱਥੇ ਕੁਛ। ਆ ਦਵਾਈ ਜਿਹੜੀ ਇਹ ਵਿਖਾ ਲਈ ਉੱਥੇ।
ਉਹ ਮੈਂ ਤੇ ਲਿਖ ਕੇ ਦੇ ਦਾਂ, ਮੈਂ ਤੇ ਭਾਵੇਂ ਲਿਖ ਕੇ ਦੇ ਦਾਂ, ਸਾਡੀ ਤੇ ਫਿਰ ਵੀ ਇੱਕ ਅੱਧੀ ਵਾਰ ਸੁਣੀ ਜਾਣੀ ਆ। ਉਹਨੇ ਮੁੜ ਕੇ ਇੱਕ ਕੇਸ ਨੀਗਾ ਕਰਨਾ, ਮੁੜ ਕੇ ਪੱਕਾ ਖਰਚਾ ਵੀ ਬਚ ਜਾਣਾ ਉਹਦਾ, ਮਹੀਨੇ ਦੇ ਮਹੀਨੇ ਮੁੜ ਕੇ ਉਹਨੂੰ ਪੈਸੇ ਵੀ ਦੇਣੇ ਪੈਣੇ ਆ।
ਮੇਰੀ ਸੁਣ ਗੱਲ, ਸਾਡੇ ਕੋਲ ਸਾਰੇ ਪ੍ਰੂਫ ਆ। ਡਾਕਟਰ ਕੋਲ ਜਾ ਕੇ ਰਿਪੋਰਟ ਲੈ ਆਓ, ਜਿਹੜੀ ਦਵਾਈ ਦਿੰਦੀ ਰਹੀ ਉਹ ਸਾਡੇ ਕੋਲ ਪਈ ਆ। ਹਾਏ ਹਾਏ, ਸਾਡੀ ਕਿਤੇ ਸੁਣਵਾਈ ਹੋਊਗੀ ਨਾ।
ਓਏ ਸਾਡੀ ਹੁੰਦੀ ਆ, ਬੰਦਿਆਂ ਦੀ ਸੁਣਵਾਈ ਘੱਟ ਤੇ ਜਨਾਨੀਆਂ ਦੀ ਵੱਧ ਹੁੰਦੀ ਆ।
ਤੇ ਫੇਰ ਇਹਦਾ ਹੱਲ ਕਿੱਦਾਂ ਨਿਕਲਣਾ? ਤੂੰ ਵੀ ਸਿਆਣਾ ਵਾ।
ਹੱਲ ਇਦਾਂ ਇਹੋ ਹੀ ਆ ਵੀ ਜਾਂ ਤੇ ਉਹ ਆਉਣ ਤੇ ਚਾਰ ਜੀ ਤੇ ਨਾਲ ਜੇ ਕੋਈ ਪਿੰਡੋਂ ਕਿਸੇ ਨੂੰ ਲਿਆਉਣਾ ਵਾ ਕਿਸੇ ਨੂੰ ਮੁੱਧਬਾਰ ਨੂੰ ਤੇ ਬਹਿ ਕੇ ਗੱਲਬਾਤ ਹੋ ਜੇ ਤੇ ਕਿਸੇ ਪਾਸੇ ਨਿਬੜੇ।
ਬਹਿ ਕੇ ਗੱਲਬਾਤ ਇਹੋ ਹੀ ਹੋਣੀ ਆ, ਉਹਨਾਂ ਨੇ ਕਹਿਣਾ ਕੁੜੀ ਰੱਖ ਲੋ, ਤੇ ਫੇਰ ਏਦਾਂ ਇੱਕੋ ਘਰ ਦੇ ਵਿੱਚ ਕਿੱਦਾਂ ਰੱਖਣੀ ਆ? ਤੂੰ ਵੀ ਸਿਆਣਾ ਵਾ।
ਜਾਂ ਤੇ ਕੰਮ ਮੁੱਕੇ ਫਿਰ ਜੇ ਰੱਖਣੀ ਵੀ ਕਿਸੇ ਤਰੀਕੇ ਨਾਲ ਤੈਨੂੰ ਫਿਰ ਅੱਡ ਵਾਲੇ ਪਾਸੇ ਰੱਖੋ, ਸਾਰੇ ਟੱਬਰ ਚ ਇਹਨੂੰ ਨਹੀਂ ਰੱਖਣਾ।
ਲੈ ਦੱਸ ਹਾਂ, ਜੇ ਉਹਨੇ ਅੱਡ ਵੀ ਹੋਣਾ ਤਾਂ ਅੱਡ ਤੇਰੇ ਨਾਲ ਹੀ ਹੋਣਾ ਵਾ, ਸਾਡੇ ਨਾਲ ਤਾਂ ਹੁਣੋਂ ਰਹੀ।
ਉਹ ਨਹੀਂ ਚਲੋ ਮੇਰੇ ਨਾਲ ਹੀ ਹੋਣਾ ਵਾ, ਹੁਣ ਕਰਨਾ ਕੀ ਹੁਣ ਗਾੜੀ ਤੇ ਇਹ ਨਹੀਂ ਫਿਰ ਸਮਝ ਆਉਣ ਡਈ, ਹੋਰ ਦੱਸ ਕੀ ਕਰਨਾ ਫਿਰ।
ਮੈਨੂੰ ਤੇ ਆਪ ਸਮਝ ਨਹੀਂ ਆਉਂਦੀ ਵੀ ਕੀ ਬਣਨਾ ਸਾਡੇ ਘਰ ਦਾ। ਚੰਗੀ ਭਲੀ ਰੋਟੀ ਖਾਣ ਡਏ ਹਾਂ, ਆਹ ਸਿਆਪਾ ਨਵਾਂ ਹੀ ਦੱਸਦਾ ਵਾ ਵੀ ਆਹ ਗੱਲ ਕਹਿਣ ਡਈ ਆ। ਉਹਦੇ ਭਰਾ ਨੂੰ ਕਹਿਣਾ ਸੀ ਤੂੰ ਤਾਂ ਸਿਆਣਾ ਬਿਆਣਾ ਵਾ, ਤੂੰ ਤਾਂ ਅਕਲ ਨੂੰ ਹੱਥ ਮਾਰ, ਕਿੱਦਾਂ ਦੀਆਂ ਗੱਲਾਂ ਕਰਨ ਡਿਆ ਤੂੰ।
ਤੁਸੀਂ ਮੈਨੂੰ ਆਹ ਗੱਲ ਕਹਿਣ ਡੇ ਆ, ਵੱਡਾ ਵੀਰ ਮੈਨੂੰ ਸੱਦ ਕੇ ਕਹਿੰਦਾ ਵੀ ਜਾ ਕੇ ਲੈ ਆ।
ਲੈ ਆ?
ਹਾਂ।
ਵੀਰ ਨਾਲ ਮੈਂ ਆਪੇ ਗੱਲ ਕਰ ਲੈਨੀ ਆ, ਵੀਰ ਬੜਾ ਸਿਆਣਾ ਵਾ, ਜਿਹੜਾ ਕਹਿਣ ਡਿਆ ਵੀ ਜਾ ਕੇ ਲੈ ਆ, ਅੱਗੇ ਕੋਈ ਕਸਰ ਰਹਿ ਗਈ ਹੋਣੀ ਆ ਜਿਹੜੀ ਹੁਣ ਪੂਰੀ ਕਰਨੀ ਲਿਆ ਕੇ।
ਉਹ ਤੁਸੀਂ ਗੱਲ ਕਰਨੀ ਤੇ ਕਰ ਲਓ, ਮੈਨੂੰ ਤੇ ਵੈਸੇ ਬੜੀ ਸ਼ਰਮ ਆਉਣ ਡਈ ਹੈ ਤੁਹਾਡੇ ਨਾਲ ਗੱਲ ਕਰਦਿਆਂ ਵੀ। ਵੀਰ ਨੇ ਸਾਡੇ ਵਾਸਤੇ ਕੀ ਕੁਛ ਨਹੀਂ ਕੀਤਾ, ਕਿੰਨਾ ਪਿਆਰ ਹੀ ਸਾਰੇ ਟੱਬਰ ਦੇ ਵਿੱਚ ਸਾਰਿਆਂ ਜਾਣਿਆਂ।
ਚੱਲ ਇਹਦੇ ਵਿੱਚ ਹੁਣ ਤੇਰਾ ਵੀ ਕੀ ਕਸੂਰ ਵਾ? ਸਿਆਣੇ ਕਹਿੰਦੇ ਹੁੰਦੇ ਆ ਘਰੋਂ ਕੋਈ ਮਾੜਾ ਜੰਮ ਨਾ ਪਏ ਤੇ ਬਾਹਰੋਂ ਕੋਈ ਆ ਨਾ ਜਾਵੇ। ਹੁਣ ਇੱਕ ਜੀ ਘਰ ਵਿੱਚ ਮਾੜਾ ਆ ਜਾਏ ਨਾ, ਸਾਰੇ ਟੱਬਰ ਨੂੰ ਖੇਰੋਂ ਖੇਰੋਂ ਕਰ ਦਿੰਦਾ। ਸਾਡੇ ਨਾਲ ਤੇ ਉਹ ਕੰਮ ਹੋਇਆ ਵਾ।
ਸਹੀ ਗੱਲ ਜੀ।
ਚੱਲ ਕੋਈ ਗੱਲ ਨੀ, ਫਿਕਰ ਨਾ ਕਰ, ਕਿਸੇ ਭੈਣ ਭਰਾ ਦੀ ਲੈਨੇ ਆ ਸਲਾਹ ਵੀ ਕੀ ਕਰੀਏ ਗਾੜੀ। ਹੁਣ ਸਾਡਾ ਤਾਂ ਦਿਮਾਗ ਕੰਮ ਨਹੀਂ ਕਰਨ ਡਿਆ ਜਿੱਦਾਂ ਦਾ ਉਹਨੇ ਕੰਮ ਕੀਤਾ ਵਾ।
ਇਦਾਂ ਕਰਦੇ ਆ ਭਾਈ ਨੂੰ ਨਾ ਸੱਦ ਲੈਣੀ ਤੇ ਭੈਣ ਤੇ ਇੱਥੇ ਹੀ ਆ।
ਭਾਈ ਇਹਨੂੰ ਸੱਦਿਆ ਨਾ ਤੇ ਵੀ ਇਹ ਸਾਰੀਆਂ ਗੱਲਾਂ ਉਹਨਾਂ ਨੂੰ ਪਤਾ ਲੱਗਣੀਆਂ। ਕੋਈ ਗੱਲ ਜਵਾਈ ਭਾਈ ਨੂੰ ਦੱਸਣ ਵਾਲੀ ਹੁੰਦੀ ਤੇ ਕੋਈ ਨਹੀਂ ਦੱਸਣ ਵਾਲੀ ਹੁੰਦੀ, ਇਹ ਸਾਰੀ ਉਮਰ ਦਾ ਮਿਹਣਾ ਬਣ ਜਾਂਦਾ ਹੁੰਦਾ। ਸਾਨੂੰ ਤਾਂ ਉਹਨੇ ਕੀ ਕਹਿਣਾ?
ਤੇ ਫਿਰ ਲੁਕਾ ਹੁਣ ਕਿੱਥੋਂ ਰੱਖਾਂਗੇ, ਗੱਲ ਤੇ ਪਤਾ ਤਾਂ ਲੱਗਣੀ ਆ, ਭੈਣ ਨੇ ਕਿਹੜੀ ਜਾ ਕੇ ਘਰ ਗੱਲ ਨਹੀਂ ਕਰਨੀ ਭਾ ਨਾਲ।
ਚੱਲ ਵੇਖ ਲਾ, ਦੂਜਾ ਤੇ ਬਾਹਰ ਵਾ ਹੁਣ, ਤੇ ਨਵਦੀਪ ਕੱਲੀ ਮੈਨੂੰ ਫੋਨ ਕਰਕੇ ਸਗੋਂ ਪੁੱਛਦੀ ਰਹਿੰਦੀ ਆ, ਭਾਬੀ ਵੀਰ ਦਾ ਕੀ ਹਾਲ ਆ। ਆਹ ਗੱਲ ਤੈਨੂੰ ਮੈਂ ਦੱਸੀ ਨੀ ਵੀ ਆਹ ਸਿਆਪਾ ਨਵਾਂ ਪਿਆ ਵਾ।
ਕਿਸੇ ਹੋਰ ਤੋਂ ਵੀ ਪਤਾ ਲੱਗਣਾ ਹੀ ਆ, ਉਹਨਾਂ ਨੂੰ ਸਗੋਂ ਸੱਦ ਕੇ ਗੱਲ ਕਰ ਲਿਓ। ਨਾਲ ਕੀ ਪਤਾ ਕੋਈ ਚੰਗੀ ਸਲਾਹ ਹੀ ਦੇ ਦੇਣ।
ਚੱਲ ਕੋਈ ਨੀ,
ਅਸੀਂ ਤੇ ਸਾਰੇ ਖੱਬੇ ਫਿਰਨ ਡੇ ਆ, ਦਿਮਾਗ 'ਤੇ ਕਿੱਦਾਂ ਕੰਮ ਨਹੀਂ ਕਰਨ ਡਿਆ।
ਕੋਈ ਗੱਲ ਨੀ, ਮੈਂ ਕਰਦੀ ਆ ਫੋਨ ਉਹਨੂੰ ਤੇ ਦੱਸਦੀ ਆ, ਤੂੰ ਉੱਠ ਤਾਂ ਤੇ ਰੋਟੀ ਖਾ ਤੂੰ ਵੀ।
ਚਲੋ ਖਾ ਲੈਣਾ ਮੈਂ, ਕੋਈ ਨਹੀਂ ਆ ਗਿਆ।
ਸੋਨੇ ਪੁੱਤ ਲੰਮਾ ਲੰਮਾ ਪਿਆ ਵਾ?
ਆਜੋ ਬੀਜੀ। ਓਏ ਆਹੋ, ਮੈਂ ਨਾ ਅੰਦਰੋਂ ਨਿਕਲ ਕੇ ਮੈਂ ਕਿਹਾ ਚੱਲ ਲੰਮੇ ਪਿਆ ਬਾਹਰ ਹੀ ਪੈ ਜਾਣਾ।
ਆਹ ਤੇ ਪਿਆ ਤੇ ਹੈਗਾ ਵਾ, ਤੇ ਪੁੱਤ ਗਲ ਪਾ ਕੋਈ ਜੈਕਟ ਪਾ ਲਾ ਜਾਂ ਸਵੈਟਰ ਕੋਟੀ ਪਾ ਲਾ, ਠੰਡ ਬੜੀ ਆ।
ਉਹ ਨਾ ਬੀਜੀ ਮੈਂ ਹੀ ਧੁੱਪੇ ਤੇ ਮੈਨੂੰ ਧੁੱਪ ਲੱਗੀ ਤੇ ਮੁੜ ਕੇ ਹੁਣ ਮੈਂ ਛਾਵੇਂ ਕਰ ਲਈ ਖਿੱਚ ਕੇ।
ਹੂੰ ਛਾਵੇਂ ਤੇ ਕਰ ਲਈ ਆ, ਪਰ ਫਿਰ ਛਾਵੇਂ ਵੇਖ ਲੈ ਕਿੰਨੀ ਠੰਡ ਈ।
ਚੱਲ ਕੋਈ ਨੀ ਮੈਂ ਪਾ ਲੈਣਾ।
ਆਹੋ, ਦੀਪ ਦੀ ਗੱਲ ਮੈਂ ਕਿਹਾ ਵੇਖੀ ਓ, ਕੋਈ ਕਰਤੂਤ ਚੰਗੀ ਕਰਦੀ ਨਹੀਂ ਹੈ ਕੁੜੀ।
ਹਾਂਜੀ।
ਹੈਂ ਭਈ ਜੇ ਪਹਿਲੋਂ ਕੰਮ ਕਰਦੀ ਕੱਖ ਨਹੀਂ, ਅੰਦਰੇ ਹੀ ਰਹਿਣਾ।
ਆਹੋ ਏਦਾਂ ਹੀ ਆ। ਹਾਂਜੀ।
ਜੇ ਫਿਰ ਕਹਿ ਕਹਾ ਕੇ ਕਿਹਾ ਕਿਹਾ ਵੀ ਤੂੰ ਵੀ ਕੁਛ ਕਰਿਆ ਕਰ ਕੰਮ, ਉਹ ਕੱਲੀ ਨੂੰ ਠੇਕਾ ਥੋੜਾ ਵਾ ਵੀ ਕੱਲੀ ਕਰੇ ਸਭ ਕੁਛ।
ਆਹ ਤੇ
ਤੇ ਫਿਰ ਜੇ ਲੱਗੀ ਲੱਗੀ ਨਾ, ਮੈਂ ਬਾਹਰ ਦਾ ਨੀ ਦੀਦੀ ਕਰ ਲੂਗੀ, ਮੈਂ ਚੌਂਕੇ ਦਾ ਕਰ ਲਿਆ ਕਰਾਂਗੀ।
ਠੀਕ ਆ।
ਚਲੋ ਅਸੀਂ ਆਖਿਆ ਚੌਂਕੇ ਦਾ ਕਰ ਲਾ, ਸਾਨੂੰ ਕੀ ਪਤਾ ਸੀ ਕਿਹਦੇ ਕਿਹੜੀ ਗੱਲ ਕਰਕੇ ਚੌਂਕੇ ਦਾ ਕੰਮ ਮੰਗਣ ਡਈ ਆ।
ਚਲੋ ਚੌਂਕੇ 'ਚ ਵਾੜਤੀ, ਚੱਲ ਤੂੰ ਪਕਾ ਲਿਆ ਕਰ ਰੋਟੀ। ਹੈਂ, ਜੇ ਉਹ ਰੋਟੀ ਪਕਾਉਣ ਲੱਗੀ ਤੇ ਇਹ ਥੋੜੀ ਗੱਲ ਸੀ ਵੀ ਚੌਂਕੇ 'ਚ ਤੂੰ ਇਸ ਕਰਕੇ ਵੜੀ ਆ ਵੀ ਤੂੰ ਟੱਬਰ ਨੂੰ ਦਵਾਈਆਂ ਹੀ ਪਾ ਪਾ ਦੇ ਦੇ, ਟੱਬਰ ਹੀ ਬਿਮਾਰ ਕਰ ਦੇ। ਹੈਂ, ਅਜੇ ਤੇ ਬਾਕੀ ਦਿਆਂ ਦਾ ਦਾ ਨੀ ਉਹਦਾ ਲੱਗਾ, ਅਜੇ ਤੇ ਤੈਨੂੰ ਦਿੰਦੀ ਸੀ ਤਾਂ ਹੀ ਬਿਮਾਰ ਪਿਆ। ਜਿੱਦਣ ਦੀ ਇਹ ਚੌਂਕੇ 'ਚ ਵੜੀ ਉਦਣ ਦਾ ਤੇ ਬਿਮਾਰ ਪੈ ਗਿਆ,
ਇਹ ਤੇ ਗੱਲ ਬੀਜੀ ਵਾਕਿਆ ਤੁਹਾਡੀ ਸਹੀ।
ਨਹੀਂ ਤੇ ਕੋਈ ਗੱਲ ਹੀ ਨਹੀਂ ਤੈਨੂੰ ਹੈਗੀ। ਪਤਾ ਨੀ ਕੀ ਇਹਨੇ ਕਿਹਦੀ ਪੱਟੀ ਤੇ ਲੱਗੀ ਆ ਕਿ ਜਾਂ ਕੀ ਕੀਤਾ, ਕਿਹਨੇ ਨੂੰ ਇਹ ਮੱਤ ਦਿੱਤੀ ਇਹੋ ਜਿਹੀ ਵੀ ਤੂੰ ਏਦਾਂ ਕਰੀਂ। ਦੱਸ।
ਉੱਦਾਂ ਬੀਜੀ ਇਹ ਕਲੀ ਦਾ ਦਿਮਾਗ ਨਹੀਂ ਆ, ਅਕਸਰ ਇਹਨੂੰ ਕਿਸੇ ਨੇ ਹੱਲਾਸ਼ੇਰੀ ਦਿੱਤੀ ਆ ਵੀ ਤੂੰ ਆਹ ਕੰਮ ਕਰ, ਕਿਉਂਕਿ ਦੀਪ ਆਪਣਾ ਦੀਪ ਦੇ ਨਾਲ ਹੀ ਜਾਂਦਾ ਸੀ ਦੂਜਾ ਵੀ ਲਖਬੀਰ।
ਹੂੰ ਹਾਂ, ਲਖਬੀਰ ਤੇ ਨਾਲ ਹੀ ਜਾਂਦਾ ਸੀ, ਪਰ ਕੀ ਪਤਾ ਵਾ ਕਿਹਦੀ ਇਹਦੀ ਇਹ ਕਿਸੇ ਨੇ ਇਹਨੂੰ ਨਾ ਮੱਤ ਦਿੱਤੀ ਪੁੱਠੀ ਵੀ ਤੂੰ ਏਦਾਂ ਕਰ, ਤੂੰ ਵਾਰੀ ਵਾਰੀ ਇੱਕ ਨੂੰ ਪਹਿਲੋਂ ਪਾ ਬਿਮਾਰ, ਫਿਰ ਦੂਜੇ ਨੂੰ, ਤੀਜੇ ਨੂੰ, ਏਦਾਂ ਕਰ ਕਰਕੇ ਟੱਬਰ ਹੀ ਬਿਮਾਰ ਪਾ ਦੇ, ਹੈਨਾ।
ਪੁੱਠੀ ਹਾਂ, ਏਦਾਂ ਏਦਾਂ ਹੀ ਆ। ਆਪੇ ਘਰ 'ਚ ਤੇਰੀ ਚੱਲੂਗੀ।
ਤੇਰੀ ਚੱਲੂਗੀ, ਫਿਰ ਜੋ ਤੂੰ ਕਰੇਂਗੀ ਉਹੀ ਹੋਏਗਾ। ਤੈਨੂੰ ਫਿਰ ਕਿਸੇ ਨੇ ਪੁੱਛਣਾ ਵਾ ਤੇ ਨਾ ਤੇਰੇ ਤੇ ਸ਼ੱਕ ਹੀ ਹੋਣਾ ਵਾ ਵੀ ਇਹਨੇ ਕੁਛ ਦਿੱਤਾ ਕਿ ਨਹੀਂ ਦਿੱਤਾ, ਹੈ ਕਿ ਨਹੀਂ?
ਏਦਾਂ ਏਦਾਂ ਹੀ। ਹੂੰ ਹੂੰ
ਤਾਂ ਹੀ ਤੇ ਰੋਟੀ ਭੱਜ ਭੱਜ ਕੇ ਮੈਂ ਭਾਜੀ ਨੂੰ ਰੋਟੀ ਪਾ ਕੇ ਦਿੰਨੀ ਆ, ਮੈਂ ਭਾਜੀ ਨੂੰ ਦੁੱਧ ਪਾ ਕੇ ਦਿੰਨੀ ਆ। ਸਾਨੂੰ ਕੀ ਪਤਾ ਸੀ ਵੀ ਇਹ ਐਸ ਕਾਰੇ ਕਰਕੇ ਦਿੰਦੀ ਆ।
ਮੈਂ ਕਹਿੰਦਾ ਰਮਨ ਕਈ ਵਾਰੀ ਇਹਨੂੰ ਕਹਿਣਾ ਨਾ ਵੀ ਤੂੰ ਹੋਰ ਕੋਈ ਕੰਮ ਕਰ ਲਾ ਤੇ ਮੈਂ ਉਹਨਾਂ ਨੂੰ ਰੋਟੀ ਫੜਾ ਦਾਂ, ਹਨਾ ਨਹੀਂ ਰੋਟੀ ਮੈਂ ਹੀ ਫੜਾਉਣੀ ਆ।
ਆਹੋ ਆਹੋ, ਹਾਂ, ਰੋਟੀ ਮੈਂ ਹੀ ਫੜਾਉਣੀ ਆ, ਦੀਦੀ ਤੂੰ ਕਰ ਲਾ ਕੰਮ ਬਾਹਰ ਦਾ, ਤੂੰ ਪੋਚੇ ਲਾ ਲਾ, ਤੂੰ ਝਾੜੂ ਲਾ ਲਾ। ਇਹ ਗੱਲ ਦਾ ਸਾਨੂੰ ਪਤਾ ਹੀ ਨਹੀਂ, ਅਸੀਂ ਤੇ ਭੁਲੇਖੇ ਹੀ ਮਾਰੇ ਗਏ, ਸਾਨੂੰ ਕੀ ਪਤਾ ਹੀ ਨਹੀਂ ਤੇ ਅਸੀਂ ਤੈਨੂੰ ਚੌਂਕੇ 'ਚ ਵਾੜਦੇ ਹੀ ਨਾ।
ਅਜੇ ਵੀ ਇੰਨਾ ਚੰਗਾ ਹੋ ਗਿਆ ਵੀ ਜਿਹੜੀ ਜੀਵਨ ਆ ਗਈ ਤੇ ਜਿਹਨੇ ਫੜ ਲਿਆ ਇਹ ਕੰਮ, ਅਸੀਂ ਤੇ ਇੱਥੇ ਸ਼ੱਕ ਹੀ ਨਹੀਂ ਸੀ ਕਰਨਾ।
ਅਸੀਂ ਤੇ ਪੁੱਤ ਉਹਦੇ ਅੰ- ਜਾਂਦੇ ਹੀ ਨਹੀਂ ਰਹੇ ਚੌਂਕੇ 'ਚ ਵੀ ਕੀ ਕਰਨ ਡਈ ਆ। ਅਸੀਂ ਤਾਂ ਆਖਿਆ ਚਲੋ ਕੋਈ ਨੀ ਰੋਟੀ ਪਾਣੀ ਬਣਾਉਂਦੀ ਆ। ਉਹ ਤੇ ਜੀਵਨ ਵਿਚਾਰੀ ਚਲੀ ਗਈ ਕੁਜਰਤੀ ਤੇ ਪਤਾ ਲੱਗ ਗਿਆ, ਉਹਨੇ ਪਾਉਂਦੀ ਵੇਖ ਲਈ ਦਵਾਈ। ਫੇਰ ਉਹਨੂੰ ਪਤਾ ਲੱਗਾ ਵੀ ਇਹ ਦਵਾਈ ਕਾਹਦੀ ਦਵਾਈ ਪਾਉਣ ਡਈ ਆ ਤੇ ਕਿਹਨੂੰ ਦੇਣ ਲੱਗੀ ਆ।
ਅੱਛਾ।
ਫੇਰ ਆਂਦੀ ਨਹੀਂ ਮੈਂ ਤੇ ਆਪਣੇ ਲਈ ਪਾਉਣ ਡਈ ਆ, ਮੈਨੂੰ ਡਾਕਟਰ ਨੇ ਦੱਸਿਆ ਬੂੰਦਾਂ ਪਾਉਣੀਆਂ ਦਵਾ ਰੋਟੀ 'ਚ ਤੇ ਫੇਰ ਖਾਣੀ ਤੇ ਫੇਰ ਤੂੰ ਠੀਕ ਰਹੇਂਗੀ, ਤੇ ਮੈਂ ਤਾਂ ਪਾਈ ਆ ਦਵਾਈ ਆਪਣੀ ਰੋਟੀ 'ਚ। ਫੇਰ ਆਹ ਬਹਾਨਾ ਮੋੜ ਲਿਆ, ਇੱਧਰ ਨੂੰ ਮੁੜ ਪਈ।
ਅੱਛਾ।
ਪਰ ਨਹੀਂ, ਉਹਨੇ ਜੀਵਨ ਨੇ ਇਸ ਗੱਲ ਦੀ ਉਹਨੂੰ ਘੋਖ ਕੱਢ ਹੀ ਲਈ। ਹੁਣ ਆਖਿਆ ਨਹੀਂ ਤੂੰ ਆਪਣੀ ਰੋਟੀ 'ਚ ਨਹੀਂ ਪਾਉਂਦੀ।
ਨਹੀਂ ਅੱਜ ਤੱਕ ਤੁਸੀਂ ਕੋਈ ਵੇਖਿਆ ਇਦਾਂ ਦਾ ਡਾਕਟਰ ਜਿਹੜਾ ਕਹੇ ਵੀ ਦਾਲ ਦੇ ਵਿੱਚ ਪਾ ਕੇ ਖਾਓ?
ਨਹੀਂ ਨਹੀਂ ਨਹੀਂ, ਉਹ ਇਹੋ ਗੱਲ ਤੇ ਜੀਵਨ ਨੇ ਆਖਿਆ, ਆਂਦੀ ਉਹ ਕਿਹੜਾ ਡਾਕਟਰ ਹੈ, ਚੱਲ ਮੈਨੂੰ ਖੜ ਉਹਦੇ ਕੋਲ ਜਿਹਨੇ ਤੈਨੂੰ ਦੱਸੀ ਆ ਵੀ ਤੂੰ ਦਵਾਈ ਰੋਟੀ 'ਚ ਪਾ ਕੇ ਖਾਇਆ ਕਰ।
ਫੇਰ ਹੀ ਬੋਲੀ।
ਫੇਰ ਗਾੜੀ ਨਾ ਵਾਰੇ ਆਉਣ ਨੀ ਦਿੱਤਾ ਉਹਨੇ ਉਹਨੂੰ, ਵਾਰੇ ਨੀ ਆਉਣ ਦਿੱਤਾ। ਨਹੀਂ ਮੈਨੂੰ ਦੱਸੀ ਆ, ਮੈਂ ਕਿਸੇ ਨੂੰ ਥੋੜਾ ਦੇਣ ਡਈ ਆ, ਮੈਂ ਤੇ ਆਪਣੇ ਲਈ ਪਾਉਣ ਡਈ ਆ, ਮੈਂ ਤੇ ਅੱਗੇ ਵੀ ਪਾ ਕੇ ਖਾਨੀ ਆ। ਇਹੋ ਜਿਹੀਆਂ ਗੱਲਾਂ ਕਰਦੀ ਗਾੜੀ ਉਹਦੇ।
ਓਏ ਅਜੇ ਵੀ ਜੀ ਇੰਨਾ ਸ਼ੁਕਰ ਕਰੋ ਵੀ ਪਤਾ ਲੱਗ ਗਿਆ ਵਾ ਛੇਤੀ, ਨਾ ਪਤਾ ਲੱਗਦਾ ਤੇ ਸਾਰੇ ਟੱਬਰ ਨੂੰ ਸੁੱਟਣਾ ਸੀ ਇਹਨੇ।
ਸੁੱਟਣਾ ਹੀ ਸੁੱਟਣਾ ਹੀ, ਇਹਨੇ ਸਾਰਿਆਂ ਨੂੰ ਵਾਰੀ ਵਾਰੀ ਦੇ ਦੇ ਕੇ ਨਾ ਦਵਾਈ ਤੇ ਇਹਨੇ ਸਾਰਿਆਂ ਟੱਬਰ ਦੇ ਹੱਡ ਬਾਲ ਦੇਣੇ। ਪਤਾ ਨੀ ਕੀ ਇਹਨੇ ਕਰਨਾ ਸੀ ਤੇ ਕੀ ਨਹੀਂ ਕਰਨਾ, ਕੀ ਇਹਨੂੰ ਕਿਸੇ ਨੇ ਇਹੋ ਜਿਹੀ ਮੱਤ ਦਿੱਤੀ ਵੀ ਤੂੰ ਸਾਰਾ ਟੱਬਰ ਹੀ ਬਿਮਾਰ ਕਰ ਦੇ।
ਏਦਾਂ ਏਦਾਂ ਹੀ ਹੈ।
ਕੀ ਕਰੀਏ ਦੱਸ ਹੁਣ ਇਹਦਾ ਕੀ ਇਲਾਜ ਬਣਨਾ ਹੁਣ? ਜੇ ਕੱਢੀ ਆ ਉਹਨੇ ਮੁੰਡੇ ਨੇ ਵੀ ਜਾ ਪੇਕੇ ਚਲੀ ਜਾ, ਤੇ ਹੁਣ ਦੇਖੋ ਕੀ ਕਰਦੀ ਹੈ ਜਾ ਕੇ ਉੱਥੇ, ਕਿਹੜੇ ਕਾਰੇ ਕਰਦੀ ਤੇ ਕਿਹੜੇ ਨਹੀਂ ਕਰਦੀ। ਝੂਠ ਸੱਚ
ਕਾਰੇ ਉੱਥੇ ਕਾਹਦੇ ਕਰਨੇ ਆ, ਉੱਥੇ ਕਿਹੜੇ ਭਰਜਾਈ ਨਾਲ ਬਣਦੀ ਆ।
ਝੂਠ ਸੱਚ ਬੋਲੇਗੀ ਸਾਡੇ ਬਾਰੇ ਕੁਛ, ਆਪਣੇ ਤੇ ਥੋੜਾ ਉਹਨੇ ਇਲਜ਼ਾਮ ਲੈਣਾ ਵਾ।
ਆਹੋ ਇਹ ਤਾਂ ਹੈ।
ਇਹ ਤਾਂ ਹੈ ਹੀ ਆ।
ਆਹੋ, ਝੂਠ ਸੱਚ ਤੇ ਸਾਡੇ ਤੇ ਬੋਲਣਾ, ਮੈਨੂੰ ਘਰੋਂ ਕੱਢ ਦਿੱਤਾ ਤੇ ਮੈਨੂੰ ਆਹ ਕੀਤਾ ਤੇ ਉਹ ਕੀਤਾ, ਇਹ ਥੋੜਾ ਉਹਨੇ ਆਖਣਾ ਵੀ ਮੇਰਾ ਕਸੂਰ ਵਾ, ਮੈਂ ਆਹ ਕੁਛ ਕੀਤਾ ਵਾ।
ਵਾਹ, ਏਦਾਂ ਏਦਾਂ ਹੀ।
ਹੁਣ ਜੇ ਤੇ ਉਹਦਾ ਭਰਾ ਆਵੇ ਤੇ ਫਿਰ ਤੇ ਬਾਲ ਕੇ ਗੱਲ ਕਰੀਏ ਤੇ ਸਭ ਕੁਛ ਉਹਨੂੰ ਦੱਸੀਏ ਸਬੂਤ।
ਨਹੀਂ, ਹੁਣ ਉੱਥੇ ਗਈ ਹੈ ਤੇ ਭਰਾ ਨੂੰ ਲਿਆਊਗੀ ਨਾਲ ਕਿ ਹੁਣ ਕੱਲੀ ਨੇ ਥੋੜਾ ਆ ਜਾਣਾ ਵਾ।
ਕੀ ਪਤਾ ਹੁਣ, ਅਜੇ ਤੇ ਆਇਆ ਕੋਈ ਨੀ ਗਾ ਤੇ ਨਾ ਕੋਈ ਗੱਲ ਹੀ ਆ। ਆਉਂਗੇ ਤੇ ਪਤਾ ਲੱਗੂਗਾ ਵੀ ਕੀ ਕਰਦੇ ਆ, ਤੁਰਦਾ ਵੀ ਆ ਨਾਲ ਕਿ ਨਹੀਂ ਭਰਾ ਭਰਜਾਈ, ਇਹ ਵੀ ਕੋਈ ਪਤਾ ਨਹੀਂ।
ਚਲੋ ਕਿਸੇ ਨੂੰ ਨਾ ਕਿਸੇ ਨੂੰ ਲਿਆ ਕੇ ਆਊਗੀ, ਹੁਣ ਕੱਲੀ ਤੇ ਆਉਣੋਂ ਰਹੀ।
ਤੇ ਪੁੱਤ ਜੇ ਜਿੰਨਾ ਚਿਰ ਲਿਆਊਗੀ ਨਾ ਕਿਸੇ ਨੂੰ, ਉਹਨਾਂ ਚਿਰ ਗੱਲ ਨਿਬੜਨੀ ਨਹੀਂ।
ਹਾਂਜੀ।
ਗੱਲ ਤਾਂ ਹੀ ਨਿਬੜਨੀ ਜੇ ਕਿਸੇ ਨੂੰ ਲੈ ਕੇ ਆਏਗੀ ਤੇ ਫੇਰ ਹੀ ਗੱਲਾਂ ਮੂੰਹ ਦਮੂੰਹ ਹੋਣਗੀਆਂ, ਫੇਰ ਹੀ ਕਿਸੇ ਪਾਸੇ ਗੱਲ ਲੱਗੂਗੀ।
ਬਿਲਕੁਲ। ਹਾਂਜੀ ਹਾਂਜੀ।
ਏਦਾਂ ਤੇ ਗੱਲ ਨਿਬੜਨੀ ਨਹੀਂ, ਏਦਾਂ ਤੇ ਉਹ ਉੱਥੇ ਬੈਠੀ ਰਹੂ, ਅਸੀਂ ਆਪਣੇ ਘਰ ਬੈਠੇ ਆ।
ਠੀਕ ਠੀਕ ਆ।
ਆਹੋ, ਹੋਰ ਕੀ ਕਰ ਸਕਦੇ ਆ ਅਸੀਂ ਹੁਣ।
ਛਕਿਆ ਪ੍ਰਸ਼ਾਦਾ ਕਿ ਨਹੀਂ ਅਜੇ?
ਹਾਂ, ਨਹੀਂ ਛਕ ਲਿਆ ਪ੍ਰਸ਼ਾਦਾ ਤੇ ਪੁੱਤ ਛਕ ਲਿਆ। ਤੂੰ ਖਾ ਛਕ ਲਿਆ?
ਆਹੋ, ਰਮਨ ਫੜਾ ਗਈ ਸੀ ਮੈਨੂੰ, ਮੈਂ ਛਕ ਲਿਆ।
ਅੱਛਾ, ਚੱਲ ਚੰਗਾ ਹੋ ਗਿਆ। ਚੱਲ ਫਿਰ ਮੈਂ ਉੱਠ ਕੇ ਤੇ ਕੱਪੜੇ ਕੁੱਪੜੇ ਪਾ ਗਲ, ਠੰਡ ਨਾ ਲਵਾ ਲਈ।
ਮੈਂ ਲੱਗਾ ਪਾਉਣ। ਹਾਂ ਠੀਕ।
ਆਹੋ, ਚਾਹ ਪੀਣੀ ਤੇ ਲਿਆਵਾਂ?
ਨਹੀਂ, ਠਹਿਰ ਕੇ ਪੀਣੀ ਆ।
ਚੱਲ ਚੰਗਾ ਫਿਰ, ਠੀਕ ਆ।
ਭਾਬੀ ਨਹਾਉਣ ਵੜੀ ਆ ਤੇ ਵੀਰ ਜੀ ਵੀ ਬਾਹਰ ਨੂੰ ਗਏ ਆ। ਇੱਦਾਂ ਕਰਾਂ, ਫੋਨ ਕਰਦੀ ਹਾਂ ਹਨਾ ਲਖਬੀਰ ਨੂੰ, ਕਹਿੰਦੀ ਆ ਕਿ ਇੱਕ ਵਾਰ ਮੈਨੂੰ ਲੈ ਜਾ, ਗਾਂਹ ਤੋਂ ਮੈਂ ਗਲਤੀ ਨਹੀਂ ਕਰਦੀ। ਇੱਕ ਸਿਆਪਾ ਹੋਰ ਹੈ, ਫੋਨ ਤੇ ਮੈਂ ਕੱਲ੍ਹ ਵੀ ਕੀਤੇ ਸੀ ਪਰ ਫੋਨ ਮੇਰਾ ਚੱਕਣ ਨਹੀਂ ਉਹਦੇ। ਗੁੱਸਾ ਤਾਂ ਹੈਗਾ ਹੀ ਹੈ, ਹੁਣ ਮੈਂ ਵੀ ਕੀ ਕਰਾਂ। ਇੱਥੇ ਭਾਬੀ ਕਿਹੜਾ ਮੈਨੂੰ ਟਿਕਣ ਦੇਣ ਦੀ ਹੈ, ਬਾਰ ਬਾਰ ਵੀਰ ਨੂੰ ਕਹੀ ਜਾਂਦੀ ਹੈ ਕਿ ਉਹਦੇ ਸਹੁਰੇ ਫੋਨ ਕਰ, ਸਹੁਰੇ ਫੋਨ ਕਰ। ਵੀਰ ਵੀ ਕੀ ਕਰੇ, ਉਹ ਤੇ ਵਿਚਾਰਾ ਫਸਿਆ ਹੈ। ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਭਾਬੀ ਨੂੰ ਪ੍ਰੋਬਲਮ ਕੀ ਹੈ। ਮੈਂ ਵੀ ਇਸ ਘਰ ਦੀ ਧੀ ਹਾਂ, ਮੰਨਿਆ ਮੇਰੇ ਕੋਲ ਗਲਤੀ ਹੋ ਗਈ ਹੈ, ਪਰ ਇਹਦਾ ਮਤਲਬ ਇਹ ਥੋੜ੍ਹਾ ਵਾ ਕਿ ਜੋ ਆਇਆ ਬਸ ਮੂੰਹ 'ਚੋਂ ਕਹੀ ਜਾਣਾ, ਬਸ ਵੀਰ ਨੂੰ ਤੰਗ ਕਰੀ ਜਾਣਾ। ਵੀਰ ਨਹੀਂ ਨਾ ਚੰਗਾ, ਕਿਤੇ ਦੋ ਮਾਰੀਆਂ ਹੋਣ ਹਾਂ, ਲੱਗ ਪਤਾ ਜਾਏ ਤੇ ਆਪੇ ਦੁਬਾਰਾ ਗੱਲ ਨਾ ਕਰੇ। ਮੈਂ ਵੀਰ ਜੀ ਆਉਂਦੇ ਨਾ, ਮੈਂ ਗੱਲ ਕਰਦੀ ਹਾਂ ਵੀਰ ਨਾਲ, ਤੁਸੀਂ ਨਾ ਇੱਕ ਵਾਰ ਲਖਬੀਰ ਨੂੰ ਫੋਨ ਕਰੋ ਅਤੇ ਆਪਾਂ ਉੱਥੇ ਚੱਲੀਏ ਅਤੇ ਜਾ ਕੇ ਮੈਨੂੰ ਇੱਕ ਵਾਰ ਛੱਡ ਕੇ ਆਓ। ਦੁਬਾਰਾ ਫਿਰ ਮੈਂ ਕੋਈ ਗਲਤੀ ਨਹੀਂ ਕਰਦੀ। ਮੈਨੂੰ ਵੀ ਹੁਣ ਨਾ ਲੋਅ ਲੱਗ ਗਈ ਆ ਕਿ ਗਲਤੀ ਕਰਕੇ ਨਾ ਕੋਈ ਫਾਇਦਾ ਨਹੀਂ ਹੈਗਾ। ਕਿਉਂ? ਕਿਉਂਕਿ ਉੱਥੇ ਮੇਰੀ ਭਾਬੀ ਉਹੋ ਜਿਹੀ ਅਤੇ ਇੱਥੇ ਇਹ ਡੈਣਾਂ ਉਹੋ ਜਿਹੀਆਂ ਸੀ। ਚੱਲ ਕੋਈ ਨਹੀਂ, ਹੁਣ ਮੈਂ ਵੀ ਕੀ ਕਰਾਂ, ਗਲਤੀ ਤਾਂ ਮੈਂ ਕਰ ਲਈ ਹੈ, ਉਹ ਵੀ ਅਣਜਾਣੇ 'ਚ ਹੀ ਹੋਈ ਆ। ਮੈਂ ਤਾਂ ਸੋਚਿਆ ਸੀ ਕਿ ਇੱਦਾਂ ਕਰਨ ਨਾਲ ਮੈਂ ਘਰ ਬਾਰ ਸਾਰਾ ਦੇਖੂੰਗੀ ਹੈ ਨਾ, ਮੈਨੂੰ ਇਹ ਥੋੜ੍ਹਾ ਪਤਾ ਸੀ ਕਿ ਮੈਂ ਆਪਣੇ ਗੱਲ ਹੀ ਸਿਆਪਾ ਪਵਾ ਲੈਣਾ। ਚੱਲ ਕੋਈ ਗੱਲ ਨਹੀਂ, ਫੋਨ ਕਰਕੇ ਵੇਖਦੀ ਹਾਂ। ਬਸ ਮੈਨੂੰ ਤਾਂ ਪਹਿਲੇ ਹੀ ਪਤਾ ਸੀ ਫੋਨ ਤਾਂ ਮੇਰਾ ਚੱਕਦੇ ਹੀ ਨਹੀਂ ਹੈ, ਫੋਨ ਹੀ ਮੇਰਾ ਬਲੋਕ 'ਚ ਲਾ ਪਾਇਆ ਹੋਇਆ। ਚੱਲ ਵੀਰ ਜੀ ਆਉਂਦੇ ਨਾ, ਵੀਰ ਜੀ ਨਾਲ ਗੱਲ ਕਰਦੀ ਹਾਂ, ਘੁੱਟ ਚਾਹ ਬਣਾ ਕੇ ਲਿਆਵਾਂ, ਠੰਡ ਬੜੀ ਹੈ।
ਕਰਦੀ ਆ ਨਵਦੀਪ ਨੂੰ ਵੀ ਫੋਨ ਕਰਕੇ ਦੱਸ ਹੀ ਦਿੰਨੀ ਆ, ਮੁੜ ਕੇ ਉਹਨੇ ਕਹਿਣਾ ਵਾ ਤੁਸੀਂ ਕਿਹੜਾ ਭਾਬੀ ਮੇਰੇ ਨਾਲ ਗੱਲ ਕੀਤੀ ਸੀਗੀ। ਮੈਂ ਝੂਠੀ ਹੋਣਾ ਇਸ ਗੱਲ ਦੇ ਵਿੱਚ, ਦੱਸਿਆ ਹੋਊ ਤਾਂ ਉਹਨੂੰ ਵੀ ਪਤਾ ਹੋਊਗਾ।
ਹੈਲੋ।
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 ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਬਾਊ, ਕੀ ਹਾਲ ਚਾਲ ਆ?
ਬਸ ਵਧੀਆ, ਤੁਸੀਂ ਸੁਣਾਓ?
ਹਾਂ, ਅਸੀਂ ਵੀ ਠੀਕ ਠਾਕ। ਹੋਰ ਕੀ, ਹਾਂ ਬਾਊ, ਹੋਰ ਕੀ ਕਰਦੀ ਹਟੀ ਆ?
ਬਸ ਕੁਛ ਨੀ ਭਾਬੀ ਜੀ, ਕੰਮ ਧੰਦਾ ਕਰਕੇ ਹੁਣੇ ਵਿਹਲੀ ਹੋਈ ਸੀ। ਤੁਸੀਂ ਸੁਣਾਓ ਵੀਰ ਜੀ ਕਿੱਦਾਂ ਹੁਣ?
ਅੱਛਾ ਅੱਛਾ, ਹਾਂ ਹਾਂ ਵੀਰ ਜੀ ਠੀਕ ਆ। ਹੋਰ ਤੂੰ ਸੁਣਾ, ਪਰਮ ਦਾ ਆਉਂਦਾ ਫੋਨ?
ਹਾਂਜੀ ਹਾਂਜੀ, ਆ ਜਾਂਦਾ ਠੀਕ ਠਾਕ।
ਚੱਲ ਠੀਕ ਠਾਕ ਹੀ ਚਾਹੀਦਾ, ਇੱਥੇ ਤਾਂ ਕੀਤੇ ਨੂੰ ਕਿੰਨੇ ਦਿਨ ਹੋ ਗਏ ਆ।
ਮੈਂ ਨਾ ਥੋੜੀ ਆਪ ਵੀ ਮੌਸਮ ਕਰਕੇ ਥੋੜੀ ਸਿਹਤ ਢਿੱਲੀ ਸੀ।
ਅੱਛਾ।
ਬਿਲਕੁਲ, ਫਿਰ ਤੁਹਾਨੂੰ ਪਤਾ ਮੌਸਮ ਦਾ ਹੋ ਹੀ ਜਾਂਦਾ ਮੈਨੂੰ ਹਰ ਵਾਰ।
ਤੇ ਨਹੀਂ ਨਾ ਧਿਆਨ ਰੱਖਿਆ ਕਰ ਆਪਣਾ, ਜਦੋਂ ਪਤਾ ਵਾ ਵੀ ਠੰਡ ਆ ਗਈ ਆ।
ਆਹੋ, ਨਹੀਂ ਹੁਣ ਤੇ ਓਦਾਂ ਪਿਆ ਫਰਕ।
ਅੱਛਾ ਅੱਛਾ, ਹੋਰ ਮੰਮੀ ਠੀਕ ਆ?
ਮੰਮੀ ਐਨ ਠੀਕ ਠਾਕ, ਤੁਸੀਂ ਸੁਣਾਓ ਵੀਰ ਜੀ ਦਾ ਹੁਣ ਠੀਕ ਆ, ਪਿਆ ਫਰਕ ਕਿ ਨਹੀਂ ਅੱਗੇ ਨਾਲੋਂ ਮੰਮੀ ਹੁਣੀ ਦਾ?
ਹਾਂ ਨਵਦੀਪ, ਵੀਰ ਜੀ ਦਾ ਫਰਕ ਤੇ ਪਿਆ ਵਾ, ਵੀਰ ਤੇਰਾ ਤੇ ਠੀਕ ਵਾ। ਉਹੋ ਗੱਲ ਹੋਈ ਸੀ, ਭਰਜਾਈ ਤੇਰੀ ਨਾ ਸਬਜ਼ੀ ਚ ਪਾ ਕੇ ਕੋਈ ਦਿੰਦੀ ਰਹੀ ਆ।
ਮੈਂ ਕਿਹਾ ਸੀ ਨਾ ਕਿ ਇੱਕ ਵਾਰੀ ਜੋ ਮੈਂ ਕਿਹਾ ਉਹ ਕਰਕੇ ਵੇਖਿਓ, ਇੱਕ ਵਾਰੀ ਇਹਨੂੰ ਪਰਖਿਓ, ਗੜਬੜ ਇਹੀ ਕਰਦੀ ਕੋਈ।
ਉਹ ਜੀਵਨ ਭੈਣ ਜੀ ਨੇ ਫੜ ਲਿਆ। ਤੇ ਦੂਜੀ ਗੱਲ ਇਹ ਵੀ ਹੋਈ ਓ, ਹੁਣ ਲਖਬੀਰ ਨੇ ਨਾ ਧੱਕੇ ਦੇ ਕੇ ਘਰੋਂ ਬਾਹਰ ਕੱਢਤੀ ਆ ਤੇ ਹੁਣ ਪੇਕੇ ਗਈ ਆ।
ਹੈਂ, ਕੱਢਦੀ ਆ?
ਕੱਢਤੀ ਆ।
ਚੱਲ ਚੰਗਾ ਹੋਇਆ, ਘਰ ਰਹਿ ਕੇ ਵੀ ਤੇ ਇਹਨੇ ਗੰਦ ਹੀ ਪਾਉਂਦੀ ਸੀ, ਇਹਨੂੰ ਹੀ ਆਪਣਾ ਬਣਾਇਆ ਸੀ ਤੇ ਇਹਨੇ ਕਿਹੜਾ ਸ਼ਰਮ ਕੀਤੀ ਸੀ ਰਿਸ਼ਤਿਆਂ ਦੀ।
ਹਾਏ ਹਾਏ, ਇਹ ਤਾਂ ਗੱਲ ਸੋਹਣੀ ਸੁਣ ਤੂੰ, ਗਾੜੀ ਹੋਰ ਵੀ ਸੁਣ ਲਾ ਨਾ।
ਹੋਰ ਕੀ ਹੋ ਗਿਆ ਜੇ?
ਹੋਰ ਕੀ ਹੋਣਾ ਵਾ, ਹੁਣ ਭਰਾ ਦਾ ਆਇਆ ਸੀ ਫੋਨ।
ਅੱਛਾ ਅੱਛਾ।
ਭਰਾ ਨੂੰ ਜਾ ਕੇ ਆਪਣੀਆਂ ਕਰਤੂਤਾਂ ਨਹੀਂ ਦੱਸੀਆਂ ਵੀ ਗਲਤੀ ਮੇਰੇ ਵਿੱਚ ਵਾ।
ਹਾਂ।
ਹੁਣ ਕਹਿਤਾ ਵਾ ਜਾ ਕੇ ਵੀ ਉਹ ਦਾਜ ਮੰਗਦੇ ਸੀ।
ਤੇਰੀ ਵੇਖ ਲਾ ਕਿੱਡੀ ਗੰਦੀ ਜਨਾਨੀ ਆ, ਹੈ ਕਿਤੇ ਇਹਨੂੰ ਕੋਈ ਕੀਤੇ ਦੀ ਆਪਣੇ ਦੀ ਸ਼ਰਮ ਹੈਗੀ ਕਿਤੇ?
ਤੇ ਉਹੀ ਗੱਲ ਤੇ ਮੈਂ ਤੇ ਇਹਨੂੰ ਕਿਹਾ ਸੀ ਝਿੱਡੂ ਨੂੰ, ਮੈਂ ਕਿਹਾ ਵੇਖ ਲਾ ਤੂੰ ਤੇ ਫਸਣਾ ਹੀ ਫਸਣਾ, ਨਾਲ ਸਾਰੇ ਟੱਬਰ ਨੂੰ ਬਣਾਏਗਾ। ਮੈਂ ਕਿਹਾ ਦਾਜ ਦਾ ਜਿਹੜਾ ਕੇਸ ਪਤਾ ਕਿੱਡਾ ਵੱਡਾ ਹੁੰਦਾ ਵਾ। ਹੁਣ ਬੁੱਢੇ ਬਾਰੇ ਨਾ ਆਹ ਮਾਤਾ ਦੇ ਮੈਂ ਕਿਹਾ ਹੱਡ ਰੋਲੀ ਹੁਣ।
ਬੜੇ ਮਾੜੀ ਚੀਜ਼ ਆ। ਪੁਲਿਸ ਤੇ ਛੱਡਦੀ ਕੱਖ ਨਹੀਂ ਆ।
ਨਾਲੇ ਜਨਾਨੀਆਂ ਦੋ ਅੱਥਰੂ ਕੇਰ ਕੇ ਉੱਥੇ ਜਾ ਕੇ ਚਾਰ ਅੱਖਰ ਲਿਖ ਕੇ ਦੇ ਦੇਣ ਨਾ, ਤੇ ਉਹਨਾਂ ਨੇ ਤਾਂ ਭੱਜੇ ਆਉਣਾ ਵੀ ਕਸੂਰ ਹੀ ਸਹੁਰਿਆਂ ਦਾ ਵਾ।
ਇਹੋ ਜਿਹੀ ਚਲਾਕੀਆਂ ਕਰਨ ਨੂੰ ਤੇ ਉਹਦਾ ਦਿਮਾਗ ਅੱਗੇ ਬਥੇਰਾ ਤੇਜ਼ ਆ।
ਆਹੋ, ਮੇਰੀ ਗੱਲ ਸੁਣ, ਇਹਨੇ ਸੱਚੀ ਗੱਲ ਨੀ ਨਾ ਦੱਸੀ ਹੋਣੀ ਵੀ ਕਰਤੂਤਾਂ ਕੀਤੀਆਂ ਕੀ ਆ। ਇਹਦੀ ਭਰਜਾਈ ਤੇ ਮੈਨੂੰ ਚੰਗੀ ਲੱਗਦੀ ਆ, ਪਰ ਜੇ ਇਹਦੀਆਂ ਕਰਤੂਤਾਂ ਹੁਣ ਉਹਨਾਂ ਨੂੰ ਪਤਾ ਲੱਗਣਗੀਆਂ ਫੇਰ ਹੀ ਆ। ਇਹਨੇ ਤੇ ਕਿਹਾ ਵਾ ਵੀ ਤੁਸੀਂ ਇੱਥੇ ਆਇਓ ਤੇ ਇਕੱਲੇ ਨਾ ਆਇਓ, ਇਹਨੂੰ ਨਾਲ ਲੈ ਕੇ ਆਇਓ, ਇਹਦੇ ਸਾਹਮਣੇ ਦੱਸੋ ਵੀ ਦਾਜ ਮੰਗਿਆ ਸੀ ਕਿ ਜਾਂ ਇਹਨੇ ਕੋਈ ਗਲਤੀ ਕੀਤੀ ਆ।
ਨਹੀਂ, ਇੰਨਾ ਕੁ ਤੇ ਸਾਨੂੰ ਪਤਾ ਹੀ ਹੈ ਜਿੰਨੀ ਕੁ ਇਹਦੀ ਭਾਬੀ ਨਾਲ ਬਣਦੀ ਆ। ਇਹਨੇ ਆਪਣੀ ਭਰਜਾਈ ਤੋਂ ਡਰਦੀ ਨਹੀਂ ਉੱਥੇ ਜਾ ਕੇ ਨਾ ਆਪਣਾ ਸੱਚ ਨਹੀਂ ਦੱਸਿਆ।
ਇਹੋ ਗੱਲ ਵਾ ਕਿ
ਕੋਈ ਨਹੀਂ, ਜਿੱਦਣ ਉਹਨਾਂ ਨੂੰ ਵੀ ਸੱਚ ਪਤਾ ਲੱਗ ਗਿਆ ਨਾ, ਫਿਰ ਨਾ ਸਹੁਰਿਆਂ ਦੀ ਤੇ ਨਾ ਇਹ ਪੇਕਿਆਂ ਦੀ ਹੁੰਦਾ ਇਹੋ ਜਿਹਿਆਂ ਨਾਲ ਇਹੋ ਜਿਹਾ ਹੀ ਆ।
ਆਹੋ। ਤੇ ਮੇਰੀ ਗੱਲ ਸੁਣ ਹਾਂ, ਤੂੰ ਆ ਹਾਂ ਦੋ ਕੁ ਦਿਨ, ਮੰਮੀ ਤੇ ਹੋਰ ਤਰ੍ਹਾਂ ਕਰਨ ਡਏ ਆ ਮਨ ਤੇ ਆਣ ਕੇ ਚੱਲ ਨਾ ਜੀਵਨ ਭੈਣ ਜੀ ਤੇ ਭਾਵੇਂ ਇੱਥੇ ਹੀ ਆ ਨਾ, ਪਰ ਤੂੰ ਵੀ ਆ।
ਕੋਈ ਨਹੀਂ, ਮੈਂ ਆਉਣੀ ਆ।
ਆਹ
ਹੁਣ ਮੈਨੂੰ ਲੱਗ ਗਿਆ ਨਾ ਪਤਾ, ਕੋਈ ਨੀ ਆਉਣੀ ਮੈਂ, ਆਉਣੀ ਮੈਂ ਦੋ ਦਿਨ ਦੇ ਲਈ ਆਉਣੀ ਜੇ।
ਆਹੋ ਆ ਤੇ ਇੱਥੇ ਆਣ ਕੇ ਨਾ ਸਾਰੀ ਗੱਲਬਾਤ ਕਰ, ਏਦਾਂ ਨੀ ਕੋਈ ਵੀ ਹੱਲ ਹੋਣਾ। ਮੈਨੂੰ ਤਾਂ ਸੱਚੀ ਗੱਲ ਰੋਟੀ ਪਕਾ ਲੈਣੀ ਤੇ ਲੰਘਦੀ ਨੀ ਗੀ ਵੀ ਜਿੱਦਾਂ ਦਾ ਇਹਨੇ ਇਲਜ਼ਾਮ ਸਾਡੇ ਤੇ ਲਾਤਾ ਵਾ, ਅਸੀਂ ਤੇ ਏਦਾਂ ਦੀ ਕਿਤੇ ਗੱਲ ਸੋਚੀ ਨੀ।
ਮੈਂ ਤੇ ਆਪ ਸੁਣ ਕੇ ਹੈਰਾਨ ਆ ਕਿ ਕਿੱਥੇ ਦਿਮਾਗ ਜਾਂਦਾ ਇਹਦਾ।
ਆਹੋ ਇਹ
ਗਲਤੀ ਦਾ ਅਹਿਸਾਸ ਤੇ ਕੀ ਕਰਨਾ, ਹੋਰ ਹੀ ਗੁਨਾਹ ਤੁਰੀ ਜਾਂਦੀ ਅੱਗੇ ਕਰੀ ਤੁਰੀ ਜਾਣ ਡਈ ਆ।
ਆਹੋ ਤੇ ਪਰ ਤੂੰ ਫਿਕਰ ਨਾ ਕਰੀਂ ਕੋਈ ਵੀ, ਤੇ ਤੂੰ ਆ ਜਾਈਂ ਇੱਕ ਦੋ ਦਿਨ ਦੇ ਵਿੱਚ।
ਕੋਈ ਨੀ ਮੈਂ ਆਉਣੀ ਆ, ਤੁਸੀਂ ਫਿਕਰ ਨਾ ਕਰੋ, ਤੁਸੀਂ ਮੰਮੀ ਦਾ ਤੇ ਭਾਜੀ ਹੁਣਾਂ ਦਾ ਧਿਆਨ ਰੱਖੋ, ਬਾਕੀ ਕੋਈ ਨੀ ਆ ਕੇ ਕਰਦੇ ਮਸਲਾ ਹੱਲ ਬਹਿ ਕੇ ਸਾਰੇ ਜਾਣੇ।
ਹਾਂ ਹਾਂ ਚੱਲ ਠੀਕ ਆ ਬਹੂ, ਚੰਗਾ।
ਠੀਕ ਹੈ ਠੀਕ।
ਲੈ ਉਹ ਵੀ ਵਿਚਾਰੀ ਫਿਕਰ ਕਰਨ ਡਈ ਆ, ਇਹ ਗੱਲ ਤੇ ਕਿਸੇ ਨੇ ਵੀ ਨੀ ਸੋਚੀ ਵੀ ਏਡਾ ਵੱਡਾ ਸਾਡੇ ਤੇ ਇਲਜ਼ਾਮ ਲਾ ਸਕਦੀ ਆ। ਵੇਖ ਲਾ, ਆਪ ਬਚਣ ਦੀ ਮਾਰੀ ਨਾ ਦੂਜਿਆਂ ਦੇ ਗੋਗੇ ਪੱਥੀ ਜਾਣ ਡਈ ਆ।